ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਵਾਹੁਣੇ ਆ ਪਲਾਵਾਂ ਨਾਲ। ਗੁੱਲੀ ਡੰਡਾ ਹੁੰਦਾ ਸੀਗਾ ਵੱਧ, ਨਾਲੇ ਪਾਣੀ ਨਹੀਂ ਸੁੱਕਦਾ ਸੀ। ਪਹਿਲਾਂ ਇਹਦਾ ਚੌਪਰ ਜਿਹੜਾ ਬਣਾਇਆ, ਉਹ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਪਰ ਲੱਗੀ ਨਹੀਂ। ਫਿਰ ਅਸੀਂ ਆਖਿਆ ਵੀ ਨਹੀਂ, ਅੱਗ ਲਾਉਣੀ ਨਹੀਂ। ਤੇ ਆਹ ਦੇਖੋ, ਤਿੰਨ ਪਲਾਉ ਨੇ। ਪਹਿਲਾਂ ਲਿਆਂਦਾ ਸੀ 55 ਆ, ਉਹਦੇ ਚੱਕਰ ਵੱਧ ਸੀਗੇ। ਉਹ ਰਾਤ ਸਾਥੋਂ ਹਿਸਾਬ ਚ ਆਈ ਨਹੀਂ ਗੱਲ। ਹੁਣ ਆਪਾਂ ਆਪਦੇ ਟਰੈਕਟਰ ਨਾਲ ਹੀ ਦੇਖਦੇ ਆ ਕਰਕੇ ਫੋੜਨਾ ਹੀ। ਬਣਾ ਦੇ ਦੀ ਕਰਾਂ, ਛੱਡ ਦੇ ਇਹਨੂੰ ਪੁੱਠਾ। ਬਾਕੀ ਪਹਿਲੀ ਵਾਰ ਵਿੱਚ ਦੱਬੀ ਆ ਪਰਾਲੀ। ਅਸੀਂ ਤਾਂ ਪਹਿਲਾਂ ਤਾਂ ਗੱਠਾਂ ਗੁੱਠਾਂ ਹੀ ਬਣਾ ਲੈਂਦੇ ਹੁੰਦੇ ਸੀਗੇ। ਆਹ ਦੇਖੋ, ਥੱਲੇ ਮਿੱਟੀ ਕੱਢ ਲਿਆ ਜਾਵਾਂ ਲਾਲ। ਜਿਹੜਾ ਕੜਾ ਵੱਧਿਆ ਪਿਆ ਸੀ, ਪਾਣੀ ਸੁੱਕਦਾ ਨਹੀਂ ਸੀ, ਕਣਕ ਨੂੰ ਧੱਕਾ ਲੱਗਦਾ ਸੀਗਾ, ਇੱਕ ਗੁੱਲੀ ਡੰਡਾ ਬਾਹਲਾ ਹੋ ਜਾਂਦਾ ਸੀ। ਹੁਣ ਇਹ ਪਰਾਲੀ ਦਾ ਜਾਂ ਤਾਂ ਰੇਹ ਪਊ, ਵਿੱਚ ਦੱਬ ਦਿਆਂਗੇ ਸਾਰੀ, ਨਾਲੇ ਰੇਹ ਪਊਗਾ, ਨਾਲੇ ਵਾਹਣ ਦੀ ਜਾਨ ਬਣੂ। ਆਹ ਦੇਖੋ, ਇੱਧਰ ਦਿਖਾਉਣੇ ਆ ਤੁਹਾਨੂੰ। ਤੀਜੇ ਲੋਹ 'ਚ ਵਧੀਆ ਸੁੱਟੀ ਜਾਂਦਾ ਇਹ। ਫਿਰ ਇਹਨੂੰ ਹੈਲਟ ਕਰਕੇ ਮਗਰ ਦੇਖਾਂਗੇ, ਰੋਟਾਵੇਟਰ ਮਾਰਾਂਗੇ ਨਾ ਕਰਾਹ ਵੀ ਲਾਉਣਾ ਪਊਗਾ, ਜੋ ਪਾਸਿਆਂ ਤੋਂ ਵੱਟਾਂ ਉੱਚੀਆਂ ਹੋ ਜਾਂਦੀਆਂ ਨੇਗੀਆਂ। ਜਿਹੜੇ ਪਾਸੇ ਤੋਂ ਉੱਚਾ ਹੋ ਗਿਆ, ਉਹਨੂੰ ਫਿਰ ਸੈੱਟ ਕਰਨਾ ਪਊ। ਬਣਾਉਂਦਾ ਗੱਲ ਪੂਰੀ ਵਧੀਆ। ਲਾਲ ਮਿੱਟੀ ਕੱਢ ਲਿਆ ਥੱਲੇ ਲਾਲ। ਇਹ ਦੂਜੇ ਤੀਜੇ ਸਾਲ ਮਾਰਨੇ ਚਾਹੀਦੇ ਆ ਪਲਾਉ, ਫਸਲ ਦਾ ਦੁੱਗਣੀ ਫਰਕ ਪੈ ਜਾਂਦਾ ਗਾ। ਵੇਧ ਬੂਧ ਘੱਟ ਹੁੰਦਾ, ਹਰਾ ਕੜਾ ਜਿਹਾ ਫੁੱਟ ਜਾਂਦਾ। ਆਪਾਂ ਕਰ ਕਰਕੇ ਕੱਦੂ ਆ ਦੇਖੋ, ਆਹ ਮਿੱਟੀ ਆ ਹੁਣ ਥੱਲੇ ਲਿਆਇਆ ਕੱਢ ਕੇ, ਇਹ ਲਾਲ ਰੇਤਾ ਜਿਹਾ। ਦੂਜੀ ਥਾਂ ਪਲਟਾ ਵੱਜ ਜਾਂਦਾ ਹਰੇ ਵਾਹਣ ਦਾ। ਹੈਂ? ਕਿਹੜੇ ਦੀ ਹਵਾ ਵੱਧ ਹੈ, ਸਲਿੱਪ ਮਾਰਦਾ ਹਨਾ। ਲੈ ਵੀ ਦੇਖੋ, ਦੱਸੋ ਦੋਸਤੋ, ਕਿਵੇਂ ਰੱਖੂ ਸਾਡਾ ਤਜਰਬਾ। ਗਿੱਲ ਬਹੁਤ ਪਈ ਆ ਵਾਹਣ ਚ। ਮਾੜੀ ਹਵਾ ਘਟਾ ਦਈਏ ਓਏ, ਐ ਚ ਘਟਾ ਦਈਏ। ਹਵਾ ਬਾਹਲੀ, ਸਲਿੱਪ ਬਾਹਲਾ ਮਾਰਦਾ।
ਆ ਹੁਣ ਥੋੜੇ ਲਾਈ ਜਾਂਦਾ।
ਆਹ ਤਾਂ ਬਹੁਤ ਹੈ, ਇੰਨਾ ਤਾਂ ਬਹੁਤ ਹੈ। ਟਾਪ ਲੋ ਚ ਨਹੀਂ ਖਿੱਚਦਾ, ਤੇਲ ਬਾਹਲਾ ਖਾਊ, ਕੀ ਫਾਇਦਾ। ਥੋੜੀ ਹਵਾ ਘਟਾ ਦਈਏ, ਬਾਹਲੀ ਵੀ ਨਾ ਘਟਾ ਦਈਏ ਕਿਤੇ। ਹੈਂ? ਬਾਹਲੀ ਵੀ ਨਾ ਘਟਾ ਦਈਏ।
ਫੇਰ ਦੇਖ। ਚੱਲ ਖੜ ਜਾ ਹਲੇ। ਆਹ ਤਾਂ ਬਹੁਤ ਡੂੰਘੇ ਆ।
ਚਲੋ ਦੇਖੋ।
ਚੱਲ ਹੁਣ ਦੇਖ, ਮਾੜੀ ਹਵਾ ਘਟਾਈ ਆ, ਪਤਾ ਲੱਗੂਗਾ। ਜੇ ਤੋਤੇ ਹਲ ਜੇ ਮਾਰਦੇ ਸੀ, ਉਹ ਇੰਨੇ ਲੱਗਦੇ ਨਹੀਂ ਹਨਾ। ਥੱਲੇ ਹਟਾਉਂਦੇ ਨਾ ਮਿੱਟੀ ਤੋਤੇ ਹਲ। ਚੱਲ, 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 ਚੱਲ। ਦੇਖਦੇ ਆ ਮਿੱਤਰੋ। ਬਾਕੀ ਤੁਸੀਂ ਦੱਸਿਓ, ਕਿੰਨੇ ਸਾਲ ਵਾਹੁਣੇ ਹੁੰਦੇ ਹੋ? ਅਸੀਂ ਦੂਜੇ ਤੀਜੇ ਸਾਲ ਵਾਹੁਣੇ ਹੁੰਦੇ ਆ। ਦੂਜੇ ਤੀਜੇ ਸਾਲ ਤੱਕ ਇਹਨਾਂ ਵਾਹ ਹੀ ਦਿੰਦੇ ਆ।
ਦੇਖੀ ਟਾਪ ਲਾ ਕੇ, ਟਾਪ ਲਾ ਕੇ ਦੇਖੀ।
ਟਾਪ ਲੋ ਲਾ ਕੇ ਦੇਖ।
ਆਹ ਬਾਹਲੀ ਬਾਲਟੀ ਟਾਪ ਲੋ ਚ ਬਾਹਲੀ ਬਾਲਟੀ।
ਹੈਂ? ਟਾਪ ਲੋ ਚ ਵਾਹ ਦੇ ਫਿਰ।
ਇਹ ਸਾਰੀ ਵਿੱਚੇ ਦੱਬ ਦੂਗਾ।
ਦੱਬ ਦੂ ਸਮਾਰ ਕੇ, ਹਾਂ। ਨਹੀਂ, ਕੁਛ ਨਹੀਂ, ਚੱਲਣ ਦੇ ਨਹੀਂ। ਵਧੀਆ, ਵਧੀਆ, ਟਾਪ ਲੋ ਚ ਵੀ ਵਧੀਆ ਚੱਲਦਾ। ਚੱਲ ਨੇ। ਆਪਾਂ ਐਵੇਂ ਕਹਿੰਦੇ 55, 55। ਵਧੀਆ ਪੈਂਦਾ ਇਹਦਾ ਜ਼ੋਰ। ਦੇਖੋ, ਹੁਣ ਟਾਪ ਲੋ ਚ ਤੁਰਿਆ ਫਿਰਦਾ ਵਧੀਆ। ਵਾਹਣ ਗਿੱਲਾ, ਲਾਟ ਤਾਂ ਮਾਰਦਾ ਟਰੈਕਟਰ, ਪਰ 2 ਘੰਟੇ ਬਾਅਦ ਹਨਾ। ਕੁਛ ਨਹੀਂ ਹੁੰਦਾ ਤੇ ਉਹਦਾ ਦੱਬ ਵੀ ਦੇਊਗਾ।
ਦੱਬੂਗਾ ਫੇਰ, ਫੇਰ ਬਾਹਲਾ ਤੈਨੂੰ ਦੱਬੂਗਾ, ਘੱਟ ਲਾਊ ਨਾ, ਫਿਰ ਪਲਟ ਦੂ ਮਿੱਟੀ ਸਾਰੀ।
ਹਾਂ, ਚੱਲ ਦੇਖ ਲੈ।
ਭੱਜੂ ਵੱਧ ਪਲਟ ਕੇ ਮਾਰੂ। ਥੋੜਾ ਜਿਹਾ ਤੂੰ ਘਟਾ ਲਈ ਮਾੜੇ ਜੇ, ਪਰ ਭੱਜਿਆ ਜਾਊ ਤਾਂ ਕੰਮ ਪਰੇ ਸਿੱਟੀ ਜਾਊ।
ਮਾੜਾ ਜਿਹਾ ਘਟਾ ਲੈ ਫਿਰ। ਲੈ ਵੀ ਦੇਖਦੇ ਆ ਘਟਾ ਕੇ। ਹਲੇ ਪਹਿਲਾਂ ਦੂਜਾ ਗੇੜਾ ਹੀ ਆ। ਟਾਪ ਲੋ ਚ ਹੀ ਚੱਲਣ ਦੇ, ਟਾਪ ਲੋ ਚ ਹੀ ਚੱਲਣ ਦੇ। ਚੱਲ। ਓਏ ਹੁਣ ਬਾਹ ਹੁੰਦਾ ਤੇ ਕੀ ਲੱਗਦਾ? ਮਗਰੋਂ ਗੱਲ ਕਰ, ਸੈੱਟ ਕਰ ਦੇ ਇਹਨੂੰ ਮਾਰ ਮਾਰ ਉਹ। ਤੇ ਫਿਰ ਆ ਦੇ, ਭਾਵੇਂ ਦਾ ਦੂਜਾ ਰੇਤਾ ਕੱਢ ਲਿਆ ਓਏ, ਜਿਹੜਾ ਖੱਸੜ ਰੇਤਾ। ਲੈ ਵੀ ਦੋਸਤੋ, ਆਹ ਪਰਾਲੀ ਜੀ ਐ, ਇਹ ਕਰਦੀ ਸੀ ਤੰਗ, ਨਾ ਤਾਂ ਰੇਹ ਪਾਉਣੋਂ ਦੁੱਗਣਾ।
ਬੈਕ ਕਰ, ਬੈਕ।
ਫਸ ਗਿਆ ਸੀ।
ਚੱਲ ਬਈ, ਤੂੰ ਕਰ ਲੈ। ਬਈ, ਤੂੰ ਕਰ ਲੈ।
ਇੱਥੋਂ ਧਰ ਲੈ, ਇੱਥੋਂ। ਗੀਲਾ ਫਸ ਗਿਆ ਸੀਗਾ ਗੰਢ ਜੀ ਪਰਾਲੀ ਦੀ। ਇਹਨੂੰ ਹੁਣ ਮਾਰੂ ਚੱਕ ਕੇ ਥੱਲੇ। ਹੋ ਜਾ। ਫੇਰ ਪਾੜ ਦੂ ਇਹਨੂੰ ਚੱਕ ਕੇ। ਗੀਲਾ ਜਿਹਾ ਪਿਆ, ਤੀਜੇ ਲੋ ਚ ਠੀਕ ਐ। ਟਾਪ ਲੋ ਚ ਬਾਹਲਾ ਤੁਰਦਾ ਸੀਗਾ, ਤੰਗ ਹੁੰਦਾ ਸੀ ਟਰੈਕਟਰ, ਮੈਂ ਸਲਿੱਪ ਵੱਧ ਮਾਰਦਾ ਸੀ। ਆ ਗੀਲੇ ਜਿਹੇ ਫਸ ਜਾਂਦੇ ਨੇ, ਚੱਲ ਇਹ ਲੋਟ ਹੋ ਜੂ, ਬਣ ਜੂ ਵਧੀਆ ਵਾਹਣ।
ਬਾਕੀ ਤੁਸੀਂ ਦੱਸਿਓ ਸਾਡੇ ਸਾਰੇ ਭੈਣ ਭਰਾ, ਕਿਵੇਂ ਰਹੂਗਾ ਤਜਰਬਾ। ਅੱਜ ਆਥਣ ਨੂੰ ਉਹਨੂੰ 2-3 ਘੰਟਿਆਂ ਚ ਵਾਹ ਦੂ, 2 ਕਿੱਲੇ ਵਾਹੁੰਦੇ ਆ। ਉਸ ਤੋਂ ਬਾਅਦ ਆਪਾਂ ਰੋਟਾਵੇਟਰ ਮਾਰਾਂਗੇ ਇਹਦੇ ਤੇ। ਲੈ ਵੀ, ਤੀਜੇ ਲੋਹ ਚ ਵਧੀਆ, ਮੈਂ ਤਾਂ ਵਾਹਣ ਵਧੀਆ ਉਲਟਾਉਂਦਾ ਫਿਰਦਾ ਤੇ ਨਾਲੇ ਕੰਮ ਚੱਲ ਪਊਗਾ। ਬਸ ਆਹ ਤਿੰਨ ਗੇੜੇ ਆ ਗਏ ਚਾਰ, ਉਦੋਂ ਬਾਅਦ ਤਾਂ ਗੇੜਾ ਘਟਣ ਲੱਗ ਜਾਂਦਾ ਹੁੰਦਾ, ਘਟਣ ਲੱਗ ਜਾਂਦਾ। ਅੱਜ ਹੁਣ ਵਾਹੇ ਹੋਏ ਚ ਜਾਣ ਲੱਗ ਗਿਆ। ਇਹ ਤੋਂ ਗਾਹਾਂ ਵਾਲੇ ਗੇੜੇ ਤੇ ਵਾਹੇ ਹੋਏ ਚ ਵਾਹਣ ਲੱਗ ਜੂਗਾ। ਚੱਲ ਵੀ। ਲਾ ਬੈਕ ਕਰਕੇ। ਵਾਹਣ ਦੀ ਗੱਲ ਹੀ ਹੋਰ ਬਣ ਜਾਂਦੀ ਆ ਪਲਾਵਾਂ ਨਾਲ। ਆਹ ਨਾ ਢਾਹ ਦੀਂ, ਗੱਲ ਕਰ ਮੇਰਾ ਚੁੱਲ੍ਹਾ ਆ। ਆਹ ਨਾ ਢਾਹ ਦੀਂ ਕਿਤੇ। ਚੱਲ। ਚਲੋ ਠੀਕ ਹੈ ਜੀ, ਓਕੇ। ਬਾਕੀ ਦੱਸਿਓ ਆਪੋ ਆਪਣੇ ਵਿਚਾਰ। ਐ ਲੋਟ ਕਰਾਂਗੇ ਭਾਈ ਖੇਤੀ। ਓਕੇ, ਸਤਿ ਸ੍ਰੀ ਅਕਾਲ।